ਸਤਿ ਸ੍ਰੀ ਅਕਾਲ ਦੋਸਤੋ, ਮੈਂ Parvesh Bamel ਤੇ ਤੁਸੀਂ ਦੇਖ ਰਹੇ ਹੋ Stories on Spotlight. ਤੇ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਪੰਜਾਬ ਦੀ ਰਾਜਨੀਤੀ ਦੇ ਸਭ ਤੋਂ ਵੱਡੇ ਸੰਕਟ ਬਾਰੇ। ਇੱਕ ਅਜਿਹਾ ਸੰਕਟ ਜੋ ਸਿਰਫ ਸਿਆਸਤ ਨਹੀਂ, ਸਿੱਖ ਪੰਥ ਦੀ ਆਤਮਾ ਨਾਲ ਵੀ ਜੁੜਿਆ ਹੋਇਆ ਹੈ। ਸ਼੍ਰੋਮਣੀ ਅਕਾਲੀ ਦਲ, ਭਾਰਤ ਦੀ ਦੂਜੀ ਸਭ ਤੋਂ ਪੁਰਾਣੀ ਪਾਰਟੀ, ਇੱਕ ਸਦੀ ਪੁਰਾਣੀ ਪਾਰਟੀ, ਜਿਸ ਦੀ ਸਥਾਪਨਾ 1920 ਵਿੱਚ ਹੋਈ ਸੀਗੀ ਅਤੇ ਜੋ ਸਿੱਖ ਧਰਮ ਦੀ ਸਭ ਤੋਂ ਵੱਡੀ ਸੰਸਥਾ SGPC ਦੇ ਨਾਲ ਜੰਮੀ ਸੀ, ਅੱਜ ਸਭ ਤੋਂ ਵੱਡੀ ਵੰਡ ਦਾ ਸਾਹਮਣਾ ਕਰ ਰਹੀ ਹੈ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲਾ ਧੜਾ, ਜਿਸ ਨੂੰ Election Commission ਦੀ ਮਾਨਤਾ ਹੈ, ਤੇ ਦੂਜੇ ਪਾਸੇ ਹੈ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਵਾਲਾ ਬਗਾਵਤੀ ਧੜਾ, ਜਿਸ ਨੂੰ ਅਕਾਲ ਤਖਤ ਕਮੇਟੀ ਨੇ ਪ੍ਰਧਾਨ ਮੰਨਿਆ। ਆਹ ਵੰਡ ਸਿਰਫ ਰਾਜਨੀਤਿਕ ਨਹੀਂ ਹੈ, ਆਹ ਸਿੱਖਾਂ ਦੇ ਸਿਧਾਂਤਾਂ ਦੀ ਕਸੌਟੀ ਹੈ ਅਤੇ ਆਹ ਤੈਅ ਕਰੇਗੀ ਕਿ 2027 ਦੀਆਂ ਪੰਜਾਬ ਅਸੈਂਬਲੀ ਇਲੈਕਸ਼ਨਸ ਵਿੱਚ ਭਵਿੱਖ ਦੀ ਦਿਸ਼ਾ ਕੀ ਹੋਵੇਗੀ। 2 December 2024 ਨੂੰ ਅਕਾਲ ਤਖਤ ਸਾਹਿਬ ਨੇ ਇੱਕ ਹੁਕਮਨਾਮਾ ਜਾਰੀ ਕਰਕੇ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੇ ਮੰਤਰੀਆਂ ਨੂੰ ਤਨਖਾਹੀਆ ਕਰਾਰ ਦਿੱਤਾ। ਇਸ ਤੋਂ ਬਾਅਦ ਬਾਦਲ ਨੇ ਅਸਤੀਫਾ ਦਿੱਤਾ, ਜੋ 10 ਜਨਵਰੀ ਨੂੰ ਸਵੀਕਾਰ ਹੋਇਆ। ਹੁਕਮਨਾਮੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਸਾਰੇ ਧੜਿਆਂ ਨੂੰ ਇਕੱਠੇ ਕਰਕੇ ਮੈਂਬਰਸ਼ਿਪ ਮੁਹਿੰਮ ਅਤੇ ਪ੍ਰਧਾਨਗੀ ਚੋਣਾਂ ਕਰਨ ਦਾ ਹੁਕਮ ਦਿੱਤਾ ਸੀ। ਪਰ ਇੱਥੇ ਹੀ ਗੁੰਝਲ ਸ਼ੁਰੂ ਹੋਈ। ਗਿਆਨੀ ਹਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਬਾਦਲ ਨੇ ਹੁਕਮਨਾਮੇ ਦੀ ਪਾਲਣਾ ਨਹੀਂ ਕੀਤੀ, ਸਗੋਂ 12 ਅਪ੍ਰੈਲ 2025 ਨੂੰ ਆਪਣੀ ਹੀ ਕਮੇਟੀ ਰਾਹੀਂ ਮੁੜ ਪ੍ਰਧਾਨ ਬਣ ਬੈਠੇ। ਗਿਆਨੀ ਹਰਪ੍ਰੀਤ ਸਿੰਘ ਅਸਲੀ ਸ਼੍ਰੋਮਣੀ ਅਕਾਲੀ ਦਲ 1920 ਨੂੰ ਮੁੜ ਜਗਾਉਣ ਦੀ ਗੱਲ ਕਰਦੇ ਨੇ ਅਤੇ ਬਾਦਲ ਧੜੇ ਨੂੰ ਭਗੌੜਾ ਦਲ ਕਹਿੰਦੇ ਨੇ। ਉਹਨਾਂ ਦੀ ਮੰਗਾਂ ਵਿੱਚ ਬੰਦੀ ਸਿੰਘਾਂ ਦੀ ਰਿਹਾਈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲੇ ਮਾਮਲਿਆਂ ਵਿੱਚ ਇਨਸਾਫ, SGPC ਚੋਣਾਂ, ਚੰਡੀਗੜ੍ਹ ਨੂੰ ਪੰਜਾਬ ਦੀ ਰਾਜਧਾਨੀ ਤੇ ਦਰਿਆਈ ਪਾਣੀ ਦੀ ਨਿਆਂਯੋਗ ਵੰਡ, ਨਾਲੇ ਬਾਹਰਲਿਆਂ ਨੂੰ ਵੋਟ, ਨੌਕਰੀਆਂ ਅਤੇ ਜਾਇਦਾਦ ਤੇ ਪਾਬੰਦੀ ਲਾਣਾ ਮੁੱਖ ਉਹਨਾਂ ਦੀ ਡਿਮਾਂਡਾਂ ਨੇ। ਦੂਜੇ ਪਾਸੇ ਬਾਦਲ ਧੜੇ ਦੇ ਬੁਲਾਰੇ ਦਲਜੀਤ ਸਿੰਘ ਚੀਮਾ ਦਾ ਕਹਿਣਾ ਹੈ ਕਿ ਉਹਨਾਂ ਨੇ ਵੀ ਹੁਕਮਨਾਮਾ ਮੰਨਣ ਦੀ ਕੋਸ਼ਿਸ਼ ਕੀਤੀ ਸੀ, ਪਰ ਬਗਾਵਤੀ ਆਗੂ ਮਿਲਣ ਨਹੀਂ ਆਏ। ਬਾਦਲ ਧੜਾ ਦਾਅਵਾ ਕਰਦਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਯੂਨੀਅਨ ਗਵਰਨਮੈਂਟ ਏਜੰਸੀਜ਼ ਅਤੇ ਬੀਜੇਪੀ ਆਰਐਸਐਸ ਦੇ ਨਾਲ ਮਿਲ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਵੰਡਣ ਦੀ ਸਾਜ਼ਿਸ਼ ਕਰ ਰਹੇ ਨੇ। ਇਸ ਲੜਾਈ ਵਿੱਚ ਦੋਹਾਂ ਧੜਿਆਂ ਨੇ 20 ਅਗਸਤ ਨੂੰ ਸਾਬਕਾ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਹਰਚਰਨ ਸਿੰਘ ਲੌਂਗੇਵਾਲ ਦੀ 40ਵੀਂ ਬਰਸੀ ਮੌਕੇ ਸੰਗਰੂਰ ਜ਼ਿਲ੍ਹੇ ਵਿੱਚ ਸਮਾਨਾਂਤਰ ਰੈਲੀਆਂ ਕੱਢੀਆਂ, ਜਿਸ ਨਾਲ ਉਹਨਾਂ ਨੇ ਆਪਣੀ ਤਾਕਤ ਦਾ ਪ੍ਰਦਰਸ਼ਨ ਕੀਤਾ। ਗਿਆਨੀ ਹਰਪ੍ਰੀਤ ਸਿੰਘ ਦੇ ਧੜੇ ਨੇ ਇੱਕ ਮਹੀਨੇ ਵਿੱਚ ਵਿਜ਼ਨ ਡਾਕੂਮੈਂਟ ਜਾਰੀ ਕਰਨ ਦੀ ਯੋਜਨਾ ਬਣਾਈ ਹੈ। ਦੂਜੇ ਪਾਸੇ ਬਾਦਲ ਦੀ ਅਗਵਾਈ ਵਾਲੇ ਸ਼੍ਰੋਮਣੀ ਅਕਾਲੀ ਦਲ ਨੇ 28 ਅਗਸਤ ਨੂੰ ਅਕਾਲ ਤਖਤ ਸਾਹਿਬ ਵਿਖੇ ਇੱਕ ਅਰਦਾਸ ਮੀਟਿੰਗ ਅਤੇ 31 ਅਗਸਤ ਨੂੰ ਮੋਗਾ ਜ਼ਿਲ੍ਹੇ ਵਿੱਚ ਫਤਿਹ ਰੈਲੀ ਦੀ ਯੋਜਨਾ ਬਣਾਈ ਹੈ। ਇਸ ਪੂਰੇ ਘਟਨਾਕ੍ਰਮ ਵਿੱਚ ਗਿਆਨੀ ਹਰਪ੍ਰੀਤ ਸਿੰਘ ਦਾ ਕਿਰਦਾਰ ਅਹਿਮ ਹੈ।
53 ਸਾਲਾ ਗਿਆਨੀ ਹਰਪ੍ਰੀਤ ਸਿੰਘ, ਜੋ ਪਹਿਲੇ ਦਲਿਤ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਬਣੇ ਹਨ, ਪੰਜਾਬੀ ਦੀ ਜਾਤੀ ਰਾਜਨੀਤੀ ਵਿੱਚ ਵੱਡੇ ਬਦਲਾਵ ਦਾ ਸੰਕੇਤ ਹੈ। ਸਿੱਖ ਧਰਮ ਜਾਤ ਪਾਤ ਦੇ ਖਿਲਾਫ ਹੈ, ਪਰ ਜ਼ਮੀਨੀ ਹਕੀਕਤ ਵਿੱਚ ਜਾਤੀ ਵੰਡ ਹਜੇ ਵੀ ਹਾਜ਼ਰ ਹੈ। ਆਹੀ ਕਾਰਨ ਹੈ ਕਿ ਆਹ ਸਵਾਲ ਉੱਠਦਾ ਹੈ ਕਿ ਪੰਜਾਬ, ਜਿਸ ਦੀ ਸਿਆਸਤ ਤੇ ਹਮੇਸ਼ਾ ਜੱਟ ਹਾਵੀ ਰਹੇ ਨੇ, ਇੱਕ ਦਲਿਤ ਪ੍ਰਧਾਨ ਨੂੰ ਸਵੀਕਾਰ ਕਰੇਗਾ? ਜੱਟ ਭਾਈਚਾਰਾ ਪੰਜਾਬ ਦੀ ਰਾਜਨੀਤੀ ਵਿੱਚ ਹਮੇਸ਼ਾ ਹਾਵੀ ਰਿਹਾ ਹੈ, ਭਾਵੇਂ ਉਹਨਾਂ ਦੀ ਆਬਾਦੀ 25 ਤੋਂ 30% ਹੀ ਹੋਵੇ। ਆਪ ਨਾਲ ਜਾਣ ਤੋਂ ਪਹਿਲਾਂ ਦਲਿਤ ਭਾਈਚਾਰਾ ਜ਼ਿਆਦਾਤਰ ਕਾਂਗਰਸ ਨਾਲ ਜੁੜਿਆ ਹੋਇਆ ਸੀਗਾ। ਗਿਆਨੀ ਹਰਪ੍ਰੀਤ ਸਿੰਘ ਦੀ ਨਿਯੁਕਤੀ ਨਾਲ ਦਲਿਤ ਭਾਈਚਾਰੇ ਨੂੰ ਸ਼੍ਰੋਮਣੀ ਅਕਾਲੀ ਦਲ ਵੱਲ ਆਕਰਸ਼ਿਤ ਕੀਤਾ ਜਾ ਸਕਦਾ ਹੈ। ਚਰਨਜੀਤ ਸਿੰਘ ਚੰਨੀ ਨੂੰ ਚੀਫ ਮਿਨਿਸਟਰ ਬਣਾਏ ਜਾਣ ਤੇ ਜੱਟ ਪ੍ਰਭਾਵੀ ਮਾਲਵਾ ਅਤੇ ਮਾਝਾ ਖੇਤਰਾਂ ਵਿੱਚ ਕਾਂਗਰਸ ਨੂੰ ਨੁਕਸਾਨ ਹੋਇਆ ਸੀ, ਜਦਕਿ ਦਲਿਤ ਪ੍ਰਭਾਵੀ ਦੁਆਬੇ ਵਿੱਚ ਫਾਇਦਾ ਹੋਇਆ ਸੀ। ਆਹ ਦਰਸਾਉਂਦਾ ਹੈ ਕਿ ਪੰਜਾਬ ਦੀ ਸਿਆਸਤ ਵਿੱਚ ਵੀ ਜਾਤੀ ਸਮੀਕਰਨ ਕਿੰਨੇ ਡੂੰਘੇ ਨੇ। ਇਸ ਵੰਡ ਨੂੰ ਕਈ ਸਿਆਸੀ ਮਾਹਿਰਾਂ ਨੇ ਤਾਕਤ ਦੀ ਲੜਾਈ ਕਰਾਰ ਦਿੱਤਾ ਹੈ, ਜਿਸ ਦੇ ਪਿੱਛੇ ਯੂਨੀਅਨ ਗਵਰਨਮੈਂਟ ਏਜੰਸੀਜ਼ ਅਤੇ ਬੀਜੇਪੀ ਆਰਐਸਐਸ ਦਾ ਹੱਥ ਹੋ ਸਕਦਾ ਹੈ। ਮਨਜੀਤ ਸਿੰਘ ਵਰਗੇ ਸਿੱਖ ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਬੀਜੇਪੀ ਸ਼ਾਇਦ ਇੰਤਜ਼ਾਰ ਕਰਦੀ ਹੈ ਕਿ ਕਿਹੜਾ ਧੜਾ ਜ਼ਿਆਦਾ ਜ਼ਮੀਨ ਹਾਸਲ ਕਰਦਾ ਹੈ, ਇਸ ਤੋਂ ਪਹਿਲਾਂ ਕਿ ਉਹ ਕਿਸੇ ਨਾਲ ਗੱਠਜੋੜ ਦਾ ਵਿਚਾਰ ਰੱਖੇ। ਪਰ ਸਭ ਤੋਂ ਵੱਡਾ ਸਵਾਲ ਆ ਹੈ ਕਿ ਕੀ ਆ ਸਿਰਫ ਵਿਅਕਤੀਆਂ ਨੂੰ ਬਦਲਣ ਦਾ ਮਾਮਲਾ ਹੈ ਜਾਂ ਪੰਜਾਬ ਦੀ ਸਿੱਖ ਸਿਆਸਤ ਵਿੱਚ ਢਾਂਚਾਗਤ ਅਤੇ ਨੀਤੀਗਤ ਬਦਲਾਵ ਦੀ ਵੀ ਲੋੜ ਹੈ? ਅੱਜ ਦੀ ਸਥਿਤੀ ਆ ਹੈ ਕਿ ਪੰਜਾਬ ਦੀ ਸਿੱਖ ਵੋਟਰ ਕੋਲ ਕਈ ਸਾਰੀ ਆਪਸ਼ਨਸ ਨੇ, ਤਾਂ ਹੀ ਸ਼ਾਇਦ ਕੇਂਦਰ ਸਰਕਾਰ ਅਤੇ ਬੀਜੇਪੀ ਇਸ ਸਥਿਤੀ ਦਾ ਫਾਇਦਾ ਚੁੱਕਣਾ ਚਾਹੁੰਦੀ ਹੈ, ਜਿਵੇਂ ਕਿ ਦਿੱਲੀ ਅਤੇ ਹਰਿਆਣਾ ਦੇ ਵਿੱਚ ਹੋਏ ਇਲੈਕਸ਼ਨਾਂ 'ਚ ਸਾਰਿਆਂ ਨੇ ਦੇਖਿਆ। ਇਸ ਵੰਡ ਨਾਲ ਬੀਜੇਪੀ ਨੂੰ ਪੰਜਾਬ ਦੀ ਸਿਆਸਤ ਵਿੱਚ ਆਪਣੇ ਪ੍ਰਭਾਵ ਨੂੰ ਵਧਾਉਣ ਦਾ ਮੌਕਾ ਮਿਲ ਸਕਦਾ ਹੈ। ਜੇ ਅਸੀਂ ਪੰਜਾਬ ਦੇ ਸੁਨਹਿਰੇ ਭਵਿੱਖ ਦੀ ਗੱਲ ਕਰਦੇ ਹਾਂ, ਤਾਂ ਸਾਨੂੰ ਸਵਾਲ ਕਰਨਾ ਪਵੇਗਾ ਕਿ ਅਸੀਂ ਸਿਰਫ ਵਿਅਕਤੀਆਂ ਨੂੰ ਬਦਲ ਕੇ ਪੁਰਾਣੇ ਢਾਂਚੇ ਵਿੱਚ ਹੀ ਰਹਿਣਾ ਚਾਹੁੰਦੇ ਹਾਂ, ਜਾਂ ਫਿਰ ਪੰਜਾਬ ਨੂੰ ਅੱਜ ਅਜਿਹੇ ਲੀਡਰਸ਼ਿਪ ਦੀ ਲੋੜ ਹੈ ਜੋ ਸਿਰਫ ਵੋਟਾਂ ਅਤੇ ਸੱਤਾ ਲਈ ਨਹੀਂ, ਬਲਕਿ ਪੰਥ ਅਤੇ ਪੰਜਾਬ ਦੇ ਵਡੇਰੇ ਹਿੱਤਾਂ ਲਈ ਕੰਮ ਕਰੇ। ਇਤਿਹਾਸ ਗਵਾਹ ਹੈ ਕਿ ਜਦੋਂ ਵੀ ਸ਼੍ਰੋਮਣੀ ਅਕਾਲੀ ਦਲ ਵਿੱਚ ਵੰਡ ਹੋਈ ਹੈ, ਤਾਂ ਇੱਕ ਧੜਾ ਖਤਮ ਹੋ ਗਿਆ ਹੈ, ਜਦੋਂ ਕਿ ਦੂਜਾ ਪ੍ਰਮੁੱਖ ਹੋ ਗਿਆ ਹੈ। 2027 ਦੀ ਅਸੈਂਬਲੀ ਇਲੈਕਸ਼ਨਸ ਤੈਅ ਕਰਨਗੀਆਂ ਕਿ ਇਸ ਵਾਰ ਕਿਹੜਾ ਲੀਡਰ ਕਿਸ ਨੂੰ ਪਛਾੜਦਾ ਹੈ, ਪਰ ਇਸ ਤੋਂ ਵੀ ਵੱਧ ਆਹ ਚੋਣਾਂ ਤੈਅ ਕਰਨਗੀਆਂ ਕਿ ਪੰਜਾਬ ਦੀ ਸਿਆਸਤ ਦਾ ਭਵਿੱਖ ਕੀ ਹੋਏਗਾ ਅਤੇ ਕੀ ਅਸੀਂ ਜਾਤੀ ਅਤੇ ਸਿਆਸੀ ਖੇਡਾਂ ਤੇ ਉੱਪਰ ਉੱਠ ਕੇ ਸੱਚਮੁੱਚ ਪੰਜਾਬ ਅਤੇ ਪੰਥ ਦੇ ਹਿੱਤਾਂ ਦੀ ਰਾਖੀ ਕਰ ਸਕਾਂਗੇ। ਤੁਹਾਡਾ ਕੀ ਮੰਨਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਆ ਵੰਡ ਜਿਹੜੀ ਹੈਗੀ, ਉਹ ਪੰਜਾਬ ਦੀ ਰਾਜਨੀਤੀ 'ਚ ਇੱਕ ਨਵਾਂ ਅਧਿਆਇ ਲਿਖੇਗੀ?
ਕੀ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਵਾਪਸ ਪਾਵਰ 'ਚ ਆਏਗਾ, ਜਾਂ ਫਿਰ ਸੱਚੀ ਆਪਾਂ ਐਤਕੀ ਚੋਣਾਂ 'ਚ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਨਵਾਂ ਰੂਪ ਦੇਖਾਂਗੇ? ਤੁਹਾਡਾ ਇਸ ਪੂਰੇ ਵਾਕਿਏ ਬਾਰੇ ਕੀ ਮੰਨਣਾ ਹੈ, ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ।
चुनावी वादों का वड़ा पाव, अर्थव्यवस्था का भरता, गर्मा गर्म मुद्दों का चटपटा विश्लेषण, व्यंग का तड़का with a bit of serious discussion. हर हफ्ते special episodes, Stories on Spotlight with Parvesh Bamel, only on RapidLeaks YouTube channel.